ਇਹ ਜੀ ਜਨਾਬ, ਮੈਨੂੰ ਮੰਨ ਲਈ ਗੱਲ ਵੀ ਅਟੈਕ ਦਾ ਵੀ ਰੋਗ ਹੈਗਾ ਹੈ, ਸ਼ੂਗਰ ਦਾ ਵੀ ਹੈ, ਦਰੰਗ ਵੀ ਹੋ ਜਾਂਦੀ ਹੈ।
ਹੂੰ।
ਵੀਹ ਸਾਲ ਹੋ ਗਏ ਮੈਨੂੰ ਖਾਂਦੇ ਨੂੰ।
ਹੂੰ।
ਤੇ ਮੁੱਲ ਨਹੀਂ ਲਿਆ ਜਾਂਦਾ, ਨਾ ਮਿਲਦਾ ਕਿਰੋ।
ਹੂੰ।
ਤੇ ਮੈਂ ਆਪ ਵਾਸਤੇ ਮੰਜੇ ਵੀ ਜਿੰਨੀ ਥਾਂ ਬੀਜੀ ਸੀ ਖਾਣ ਵਾਸਤੇ, ਤੇ ਉਹ ਵੀ ਕੱਚਾ ਪੱਟਾ ਤੇ ਪੱਟਾ ਗਿਆ।
ਹੂੰ। ਹੂੰ। ਕਿਹੜੀ ਥਾਂ ਤੇ?
ਖੇਤ 'ਚ।
ਕਿੱਥੇ ਹੈ ਖੇਤ?
ਖੇਤ ਹੈਗਾ ਢਾਣੀ ਬਚਨ ਸਿੰਘ ਦੀ।
ਹੂੰ, ਇਹ ਫੜੇ ਕਿਵੇਂ ਗਿਆ ਫਿਰ?
ਇਹ ਵਾਹਿਗੁਰੂ ਜਾਣਦਾ ਹੁਣ।
ਹੂੰ, ਨਹੀਂ ਕਹਿੰਦੇ ਬੀ ਐਸ ਐਫ ਨੇ ਫੜਿਆ।
ਹੈਗੇ ਤੂੰ ਵੀ ਆਏ ਨਾਲ ਹੀ ਹੈਗੇ ਆ, ਪਰ ਇਹ ਪਤਾ ਨਹੀਂ ਹੁਣ ਸਰਦਾਰਾਂ ਨੂੰ ਪਤਾ ਲੱਗਾ ਕਿ ਉਹਨਾਂ ਨੂੰ ਲੱਗਾ।
ਹਾਂ, ਅੱਛਾ, ਤੂੰ ਆਪ ਕੀ ਖਾਨਾ ਹੈ?
ਉਸ ਤੇ
ਪੋਸਤ ਖਾਨਾ ਹੈ। ਕਿੰਨੇ ਚਿਰ ਤੋਂ?
ਵੀਹ ਸਾਲ ਹੋ ਗਏ ਨੇ ਜੀ।
ਤੇ ਆਪਦੇ ਵਾਸਤੇ ਬੀਜੇ ਸੀ?
ਹਾਂਜੀ।
ਇਹ ਬੂਟੇ ਕਿੰਨੇ ਕੁ ਸੀਗੇ?
ਬੂਟੇ ਤਾਂ ਅੰਦਾਜ਼ਾ ਹੀ ਹੈਗਾ, ਹੁਣ ਮਹੀਨੇ ਕਿ ਨਹੀਂ ਹੈਗਾ ਜਨਾਬ ਵਿੱਚ ਛੱਟਾ ਸੱਟਾ
ਅੰਦਾਜ਼ਾ ਕੋਈ ਦੋ ਸੌ, ਚਾਰ ਸੌ, ਹਜ਼ਾਰ, ਪੰਜ ਸੌ?
ਹਜ਼ਾਰ ਬਾਰਾਂ ਸੌ ਹੈਗਾ ਹੀ ਹੋਵੇਗਾ।
ਹਜ਼ਾਰ ਬਾਰਾਂ ਸੌ ਬੂਟਾ ਸੀ।
ਹਾਂ।
ਠੀਕ ਹੈ, ਹੁਣ ਫਿਰ ਕੀ ਕਾਰਵਾਈ ਹੋਈ?
ਕਾਰਵਾਈ ਸਾਹ ਬੁਰਾ ਲੈ ਆਉਂਦਾ ਹੁਣ ਅਗਾਂਹ ਨਦੀ ਮੌਜ।
ਹੂੰ, ਪਿੰਡ ਕਿਹੜਾ ਤੇਰਾ?
ਢਾਣੀ ਬਚਨ ਸਿੰਘ।
ਢਾਣੀ ਬਚਨ ਸਿੰਘ।
ਹਾਂਜੀ।
ਜ਼ਮੀਨ ਜਿਹੜੀ ਆ ਉਹ ਕਿੱਥੇ ਹੈ? ਬਾਰਡਰ ਤੋਂ ਕਿੰਨੀ ਦੂਰ ਹੈ?
ਬੜੀ ਦੂਰ ਹੈ ਪਿਛਾਂ।
ਬਾਰਡਰ ਦੇ ਨੇੜੇ ਹੈ?
ਨਹੀਂ, ਪਿਛਾਂ ਕੇ।
ਬਾਰਡਰ ਤੋਂ ਪਿੱਛੇ?
ਹਾਂਜੀ।
ਅੱਛਾ ਅੱਛਾ ਅੱਛਾ। ਇਹ ਹੋਰ ਕੌਣ ਸੀ ਤੇਰੇ ਨਾਲ ਬੀ ਬੀਜਣ ਦੇ ਵਿੱਚ?
ਕੋਈ ਵੀ ਨਹੀਂ, ਮੈਂ ਹੀ ਇਕੱਲਾ ਹੈਗਾ ਸੀ।
ਕਿਸੇ ਹੋਰ ਨੂੰ ਪਤਾ ਨਹੀਂ ਸੀ?
ਨਾ।
ਜ਼ਮੀਨ ਕਿੰਨੀ ਤੇਰੇ ਕੋਲੇ?
ਜ਼ਮੀਨ ਮੇਰੇ ਕੋਲ ਕੋਈ ਤਾਂ ਠੇਕੇ ਤੇ ਲਈ ਹੋਈ ਹੈ ਤੇ ਜ਼ਮੀਨ ਉਹਨੇ ਸਾਢੇ ਤਿੰਨ ਕਿੱਲੇ ਤੇ ਗਾਣੇ ਰੱਖੀ ਹੋਈ ਹੈ।
ਹਾਂ, ਜ਼ਿਮੀਂਦਾਰੀ ਕਰਦਾ?
ਹਾਂਜੀ, ਦਿਹਾੜੀ ਦੱਪਾ ਵੀ ਕਰਦਾ ਹੁੰਦਾ, ਹੁਣ ਨਹੀਂ ਹੁੰਦੀ।
ਹਾਂ।
ਅੱਜ ਅਸੀਂ ਪੈਟਰੋਲਿੰਗ 'ਚ ਜਾ ਰਹੇ ਸੀ। ਮੈਂ ਚੌਂਕੀ incharge A S I Gurnam Singh, police party ਮੇਰੇ ਨਾਲ ਸੀਗੀ। ਅਸੀਂ ਸਰਕਾਰੀ ਗੱਡੀ 'ਤੇ ਸ਼ੱਕੀ ਪੁਰਸ਼ਾਂ ਦੀ ਤਲਾਸ਼ ਵਾਸਤੇ ਜਾ ਰਹੇ ਸੀ। ਚੌਂਕੀ ਏਰੀਏ ਤੋਂ ਅਗਾ ਚੱਕ ਖੀਵਾ ਬੰਬਾ ਵੱਟੂ ਵੱਲੋਂ ਅੱਗੋਂ ਪੁਲਿਸ ਪਾਰਟੀ ਦੇ ਨਾਲ ਅੱਗੋਂ ਬੀ ਐਸ ਐਫ ਦਾ ਸਾਨੂੰ ਮੁਲਾਕੀ ਹੋਈ। ਅਸੀਂ ਉਹਨਾਂ ਨੂੰ ਨਾਲ ਲੈ ਕੇ ਬਾਰਡਰ ਏਰੀਏ ਦੀ ਗਸ਼ਤ ਕਰਨ ਜਾ ਰਹੇ ਸੀ।
ਜੀ।
ਜਦ ਢਾਣੀ ਬਚਨ ਸਿੰਘ ਦੇ ਪਿੱਛੇ ਸੀ ਥੋੜ੍ਹੀ ਜਿਹੀ, ਸਾਨੂੰ ਮੁਖਬਰ ਨੇ ਇਤਲਾਹ ਦਿੱਤੀ ਮੁਖਬਰ ਨੇ ਇਤਲਾਹ ਦਿੱਤੀ ਵੀ ਟਿੱਕਣ ਸਿੰਘ ਜਿਹੜਾ ਹੈਗਾ ਨਾ, ਟਿੱਕਣ ਸਿੰਘ,
ਜੀ,
ਹਿੰਮਤ ਸਿੰਘ ਪੁੱਤਰ ਟਿੱਕਣ ਸਿੰਘ, ਹਿੰਮਤ ਸਿੰਘ ਪੁੱਤਰ ਟਿੱਕਣ ਸਿੰਘ, ਇਹਨੇ ਆਪਦੇ ਖੇਤ ਵਿੱਚ ਪੋਸਤ ਦੀ ਖੇਤੀ ਦੇ ਬੂਟੇ ਲਾਏ ਹੋਏ ਨੇ।
ਜੀ
ਅਸੀਂ ਇਤਲਾਹ ਸਾਨੂੰ ਠੋਸਵਾਰ ਮੁਖਬਰ ਨੇ ਦਿੱਤੀ ਸੀਗੀ, ਜਿਸ ਦੇ ਆਧਾਰ 'ਤੇ ਅਸੀਂ ਫਿਰ ਇਹ ਕਾਰਵਾਈ ਅਮਲ 'ਚ ਲਿਆਂਦੀ। ਸਾਂਝੇ ਤੌਰ 'ਤੇ ਬੀ ਐਸ ਐਫ 'ਤੇ ਅਸੀਂ ਸਾਂਝਾ ਆਪਰੇਸ਼ਨ ਕਰਕੇ ਕਰੀਬ ਗਿਆਰਾਂ ਬਾਰਾਂ ਸੌ ਬੂਟੇ ਸੀ।
ਜੀ।
ਉਹ ਅਸੀਂ
ਇਹ ਵਜਨ ਦਾ ਵੀ ਕੋਈ ਹਿਸਾਬ ਕਿਤਾਬ ਹੈ ਕਿ?
ਵਜ਼ਨ, ਹਾਂਜੀ ਹਾਂਜੀ, ਉਹ ਅਸੀਂ ਵਜ਼ਨ ਕੀਤਾ ਸੀ ਕੰਡੇ ਦਾ ਪ੍ਰਬੰਧ ਕਰਕੇ, ਪੱਟੇ 'ਚ ਪਾ ਕੇ ਤੇਰਾਂ ਕਿਲੋ ਚਾਰ ਸੌ ਗ੍ਰਾਮ ਹੋਇਆ ਵਜ਼ਨ ਹੈ।
ਜੀ।
ਪੌਦੇ ਪੌਦੇ ਨੂੰ ਪੁੱਟ ਕੇ ਅਸੀਂ ਨਾ ਫਿਰ ਥ- ਪਲਾਸਟਿਕ ਗੱਟੇ 'ਚ ਪਾ ਕੇ, ਅਤੇ ਇਹ ਜਿਹੜਾ ਹਿੰਮਤ ਸਿੰਘ ਸੀ ਹਿੰਮਤ ਸਿੰਘ ਸੀ ਇਹ ਉੱਥੇ ਆਪਦੇ ਖੇਤ ਵਿੱਚ ਗੋਡੀ ਵਗੈਰਾ ਕਰ ਰਿਹਾ ਸੀ।
ਜੀ। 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 ਜੀ।
ਇਹਦੇ ਉੱਤੇ ਖੇਤ 'ਚ ਪੱਠੇ ਨੇ ਤੇ ਕੋਈ ਧਨੀਏ ਦੀ ਖੇਤੀ ਲਾਈ ਹੋਈ ਸੀ, ਕੁਛ ਧਨੀਏ ਦੀ ਖੇਤੀ ਦੇ ਵਿੱਚ ਸੀ, ਕੁਛ ਇਹਨੇ ਅਲੱਗ ਬੀਜੀ ਹੋਈ ਸੀ ਇੱਕ ਸਰਸਾਈ ਜਗ੍ਹਾ।
ਜੀ ਜੀ। ਇਹ ਖੁਦ ਵੀ ਦੱਸ ਰਿਹਾ ਕਿ ਆਦੀ ਹੈ ਖਾਣ ਦਾ।
ਹਾਂਜੀ ਹਾਂਜੀ, ਇਹ ਬੰਦਾ ਨਸ਼ਾ ਕਰਨ ਦਾ ਆਦੀ ਹੈ ਤੇ ਇਹਦਾ ਨਸ਼ੇ ਦੀ ਪੂਰਤੀ ਵਾਸਤੇ ਕਹਿੰਦੇ ਮੈਂ ਲਾਏ ਹੋਏ ਸੀ, ਪਰ ਇਸ ਕਰਕੇ ਅਸੀਂ ਇਹਨੂੰ ਮਾਲ ਬਰਾਮਦ ਕਰਕੇ ਗ੍ਰਿਫਤਾਰ ਕਰ ਲਿਆ।
ਹਾਂਜੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।